2 ਮਿੰਟ ਬਾਅਦ ਕਰਦਾ ਮੈਂ ਫੋਨ, 2 ਮਿੰਟ ਦੇ ਮੈਨੂੰ।
ਅੱਜ ਇੱਥੇ ਚੈੱਕ ਵੰਡੇ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਜੀ?
ਵਿਧਾਨ ਸਭਾ ਹਲਕਾ ਬੰਗਾ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਐਮਐਲਏਜ਼ ਨੂੰ 5 ਕਰੋੜ ਦਾ ਫੰਡ ਅਲਾਟ ਕੀਤਾ ਸੀ, ਉਹਦੇ ਵਿੱਚੋਂ ਅੱਜ ਅਸੀਂ 2 ਕਰੋੜ 21 ਲੱਖ ਦੀ ਜਿਹੜੀ ਪਹਿਲੀ ਕਿਸ਼ਤ ਹੈ, ਉਹ ਅਸੀਂ ਉਹਦੇ ਲਈ ਅੱਜ ਪਿੰਡਾਂ ਦੇ ਵਿਕਾਸ ਲਈ ਪੈਸੇ ਦਿੱਤੇ ਹੈ। ਔਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਬੰਗਾ ਹਲਕੇ ਦੇ ਲਈ ਵਿਕਾਸ ਦੇ ਲਈ ਜੋ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਕਹਿੰਦੇ, ਉਹ ਹੋ ਜਾਂਦਾ। ਸ਼ਾਇਦ ਮਾਹੀ ਸਾਹਿਬ ਤੁਹਾਨੂੰ ਯਾਦ ਹੋਵੇ, ਬੰਗਿਆਂ ਤੋਂ ਜਿਹੜੀ ਆਪਣੇ ਨੂੰ ਸੜਕ ਜਾਂਦੀ ਹੈ, ਇਹ ਜਦੋਂ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਸੀ ਉਸ ਵੇਲੇ ਬਣੀ ਸੀ, ਉਸ ਤੋਂ ਬਾਅਦ ਹੁਣ ਬਣੀ ਹੈ।
ਹੁਣ ਬਣੀ ਹੈ।
ਉਹ ਜਿਹੜੀ ਮੁਕੰਦਪੁਰ ਤੋਂ ਜਿਹੜੀ ਜਾਂਦੀ ਸੀ ਚੱਕਦਾਨਾ, ਉਹ ਵੀ ਮੈਨੂੰ ਲੱਗਦਾ 9-10 ਸਾਲ ਬਾਅਦ ਹੁਣੇ ਹੀ ਬਣੀ ਹੈ।
ਠੀਕ ਹੈ।
ਸੋ ਮੈਂ ਸਮਝਦਾ ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇੱਕ ਜਿਹੜਾ ਵਿਜ਼ਨ ਹੈ ਕਿ ਪਿੰਡਾਂ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਉਹਦੇ ਤਹਿਤ ਬੰਗੇ ਹਲਕੇ ਦੇ ਵਿੱਚ ਬਹੁਤ ਘੱਟ ਰੋਡ ਦਾ ਜਿਹੜੀਆਂ ਠੀਕ ਨਹੀਂ ਹੈਗੀਆਂ। ਅਸੀਂ 100% ਰੋਡ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਪੂਰੀਆਂ ਕਰਾਂਗੇ। ਔਰ ਜਦੋਂ ਦਾ ਮੈਂ ਇੱਥੇ ਆਇਆ, ਮੈਨੂੰ ਲੱਗਦਾ ਕਿ ਅਸੀਂ ਬੰਗੇ ਹਲਕੇ ਦੇ ਵਿੱਚ ਕੋਈ 100 ਕਰੋੜ ਤੋਂ ਉੱਪਰ ਦੇ ਕੰਮ ਜਿਹੜੇ ਅਸੀਂ ਉਹ ਕਰਵਾ ਹਟੇ ਹਾਂ। ਔਰ ਕੱਲ੍ਹ ਕਿਉਂਕਿ ਸਾਨੂੰ ਇਹ ਪਰਮਾਤਮਾ ਵੱਲੋਂ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦਾ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ 350ਵਾਂ, ਉਹ ਸਾਡੇ ਗੁਰੂ ਸਾਹਿਬਾਨ ਨੇ ਚਾਰ ਪਿੰਡਾਂ ਦੇ ਵਿੱਚ ਉਹਨਾਂ ਦੀ ਚਰਨ ਛੋਹ ਪਿੰਡ ਆ ਜਿਹੜੇ, ਉਹਨਾਂ ਨੂੰ 50-50 ਲੱਖ ਰੁਪਈਆ ਵੀ ਅਸੀਂ ਉਹਨਾਂ ਪਿੰਡਾਂ ਨੂੰ ਆਇਆ।
ਠੀਕ ਹੈ ਜੀ।
ਸੋ ਮੈਂ ਸਮਝਦਾ ਕਿ ਜਿਹੜੇ ਵਿਕਾਸ ਕਾਰਜ ਆ, ਉਹ ਅਸੀਂ ਲੋਕਾਂ ਦਾ ਕਮਿਟਮੈਂਟ ਆ, ਉਹ ਪੂਰੇ ਕਰਾਂਗੇ। ਜਿਸ ਤਰ੍ਹਾਂ 300 ਯੂਨਿਟ ਅੱਜ 90% ਲੋਕ ਜਿਹੜੇ ਆ, ਜਿਨ੍ਹਾਂ ਨੂੰ ਬਿਜਲੀ ਦੇ ਬਿੱਲ ਨਹੀਂ ਆਉਂਦੇ।
ਠੀਕ ਹੈ।
ਅੱਗੇ ਜਿਹੜੀ ਲਾਈਟ ਬੇਸ਼ੱਕ ਮੋਟਰਾਂ ਦੀ ਫ੍ਰੀ ਸੀ, ਪਰ ਉਹਨਾਂ ਨੂੰ ਰਾਤ ਬਰਾਤੇ ਜਾਣਾ ਪੈਂਦਾ ਸੀ। ਹੁਣ ਕਦੀ ਵੀ ਕਹਿੰਦੇ ਇੱਦਾਂ ਨਹੀਂ ਹੋਇਆ ਕਿ ਕਿਸੇ ਨੂੰ ਰਾਤ ਨੂੰ ਜਾਣਾ, ਦਿਨ ਨੂੰ ਬਿਜਲੀ ਆਉਂਦੀ ਹੈ। ਸੋ ਇਹ ਜਿਹੜੇ ਸਕੂਲ, ਸਕੂਲ ਆਫ ਐਮੀਨੈਂਸ ਸਾਡਾ ਇੱਥੇ ਹੈ, ਹੋਰ ਵੀ ਕਹਿੰਦਾ ਸਕੂਲਾਂ ਦੇ ਵਿੱਚ ਸੁਧਾਰ ਕਰਨੇ ਆ, ਜਿੱਥੇ ਸਟਾਫ ਦੀ ਕਮੀ ਉਹਦੇ ਵੀ ਲੱਗੇ ਹੋਏ ਆ। ਸੋ ਮੈਂ ਸਮਝਦਾ ਕਿ ਸਾਡੀਆਂ ਇਹ ਪ੍ਰਾਪਤੀਆਂ ਜਿਹੜੀਆਂ ਹੈ, ਇਹ ਲੋਕਾਂ ਦੇ ਸਹਿਯੋਗ ਕਰਕੇ ਹੀ ਆ। ਔਰ ਸਾਡੀ ਲਾਸਟ ਜਿਹੜੀ ਆ, ਉਹ ਜਿਹੜੀ ਮੇਰੇ ਦਿਲ ਦੀ ਇੱਛਾ ਆ ਕਿ ਅਸੀਂ ਜਲਦੀ ਤੋਂ ਜਲਦੀ ਜਿਹੜਾ ਮੈਡੀਕਲ ਕਾਲਜ ਆ, ਜਿਹਦੀ ਜ਼ਮੀਨ ਅਲਾਟ ਹੋ ਚੁੱਕੀ ਆ, ਉਹ ਵੀ ਕਿਉਂਕਿ ਮਾਨ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਸੀ ਅਸੀਂ ਬਈ ਜਨਵਰੀ ਤੱਕ ਉਹਨੂੰ ਸ਼ੁਰੂ ਕਰਾ ਦਾਂਗੇ।
ਹਾਂਜੀ।
ਸੋ ਮੈਂ ਸਮਝਦਾ ਕਿ ਜੇਕਰ ਅਸੀਂ ਮੈਡੀਕਲ ਕਾਲਜ ਲੈ ਆਈਏ ਇਸ ਹਲਕੇ ਦੇ ਵਿੱਚ, ਜਦੋਂ ਬਣ ਜਾਏਗਾ, ਤਾਂ ਜਿੱਥੇ ਸਾਡੀਆਂ ਸਿਹਤ ਸਹੂਲਤਾਂ ਬਹੁਤ ਜ਼ਿਆਦਾ ਇੰਪਰੂਵ ਹੋਣਗੀਆਂ, ਜਿਹੜਾ ਮਾਨ ਸਰਕਾਰ ਦਾ ਵਾਅਦਾ ਕਿ ਚੰਗੀ ਸਿਹਤ, ਚੰਗੀ ਪੜ੍ਹਾਈ ਇਹ ਦੇਣੀ ਹੈ, ਔਰ ਉਹ ਮੈਡੀਕਲ ਕਾਲਜ ਆਉਣ ਨਾਲ ਸਾਡੇ ਜਿੱਥੇ ਬੱਚੇ ਡਾਕਟਰ ਵੀ ਬਣਨਗੇ ਨਵੇਂ, ਔਰ ਸਿਹਤ ਸਹੂਲਤਾਂ ਵੀ ਬਹੁਤ ਇੰਪਰੂਵ ਕਰਨਗੀਆਂ। ਸੋ ਮੈਂ ਸਮਝਦਾ ਕਿ ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ। ਅੱਜ ਅਸੀਂ ਪੰਚਾਇਤਾਂ ਨੂੰ ਫਿਰ ਕਿਹਾ ਵੀ ਜਿਹੜੇ ਕੰਮ ਰਹਿ ਗਏ, ਉਹ ਕਹਿੰਦਾ ਮਤਲਬ ਅਸੀਂ ਕਰਨੇ ਆ, ਪਹਿਲ ਦੇ ਆਧਾਰ ਤੇ ਕਰਨੇ ਆ। ਸਾਡੇ ਵੱਲੋਂ ਕੋਈ ਨਹੀਂ ਹੈ ਕਿ ਜਿਹੜੀ ਵੀ ਪੰਚਾਇਤ ਆ, ਉਹ ਕਿਸੇ ਵੀ ਪਾਰਟੀ ਦਾ ਹੋਵੇ, ਕਿਸੇ ਵੀ ਦਾ ਹੋਵੇ, ਉਹ ਸਾਡੇ ਲਈ ਕ੍ਰਾਈਟੇਰੀਆ ਨਹੀਂ, ਕ੍ਰਾਈਟੇਰੀਆ ਡਿਵੈਲਪਮੈਂਟ ਆ, ਉਹ ਅਸੀਂ ਕੀਤਾ ਅੱਜ।
ਡਾਕਟਰ ਸਾਹਿਬ, ਜਿੱਦਾਂ ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੰਬੰਧ 'ਚ ਬੰਗਾ ਵਿੱਚ ਨਗਰ ਕੀਰਤਨ ਪ੍ਰਵੇਸ਼ ਕਰ ਰਿਹਾ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਬੰਗਾ ਬਲਾਕ ਇਹਦੇ ਆਪਣੇ ਹਲਕੇ ਦੇ ਵਿੱਚ?
ਅਸੀਂ ਦੇਖੋ, ਮਾਰਬਲ ਪੈਲੇਸ ਜਿਹੜਾ ਮੇਹੜੀ ਦੇ ਵਿੱਚ ਵਾ, ਉੱਥੇ ਅਸੀਂ ਉਹਨਾਂ ਦਾ ਜੀ ਆਇਆਂ, ਉਹਨਾਂ ਦਾ ਸਵਾਗਤ ਕਰਨਾ। ਉੱਥੇ ਪੁਲਿਸ ਦੀ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਜਾਏਗੀ। ਅਸੀਂ ਕਹਿੰਦਾ ਮਨ ਨਤਮਸਤਕ ਹੋਵਾਂਗੇ। ਦੇਖੋ, ਅੱਜ ਹਰ ਕਹਿੰਦਾ ਮਤਲਬ ਬੰਦਾ ਇਸ ਗੱਲ ਲਈ ਉਹਦਾ ਸੀਸ ਝੁਕਦਾ ਕਿ ਜਿਹੜੀ ਕੁਰਬਾਨੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ ਹੈ, ਉਹਨੂੰ ਕਹਿੰਦਾ ਮਤਲਬ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਨੇ ਉਸ ਵੇਲੇ ਆਪਣਾ ਧਰਮ ਨਹੀਂ, ਹਿੰਦੂ ਧਰਮ ਨੂੰ ਬਚਾਉਣ ਲਈ। ਪਰ ਅੱਜ ਵੀ ਬੇਸ਼ੱਕ ਬੜੀਆਂ ਊਣਤਾਈਆਂ ਨੇ, ਅੱਜ ਲੋਕ ਅੱਜ ਵੀ ਜਾਤ ਪਾਤ ਦੇ, ਅੱਜ ਵੀ ਮਨੂਵਾਦੀ ਸੋਚ ਦੇ ਲੋਕ ਹੈਗੇ ਆ। ਪਰ ਮੈਂ ਸਮਝਦਾ ਕਿ ਜਦੋਂ ਅਸੀਂ ਗੁਰੂ ਸਾਹਿਬਾਨਾਂ ਦੇ ਦਿਨ ਮਨਾਉਂਦੇ ਹਾਂ, ਲੋਕਾਂ ਤੱਕ ਇਹ ਗੱਲ ਜਾਂਦੀ ਹੈ ਕਿ ਉਹਨਾਂ ਨੇ ਬਲੀਦਾਨ ਕਿਉਂ ਦਿੱਤਾ ਸੀ। ਸੋ ਮੈਂ ਸਮਝਦਾ ਕਿ ਅੱਜ ਸਾਡੇ ਲਈ ਬੜਾ ਭਾਗਾਂ ਵਾਲਾ ਦਿਨ ਆ। ਉਹ ਮੇਹੜੀ ਤੋਂ ਚੱਲਣ, ਅਸੀਂ ਉਹਨਾਂ ਨਾਲ ਆਵਾਂਗੇ ਤੇ ਜਿਹੜਾ ਉਹਨਾਂ ਦਾ ਜਿਹੜਾ ਲੰਗਰ ਪਾਣੀ ਦਾ ਪ੍ਰਬੰਧ ਆ, ਉਹ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਵਿੱਚ ਆ। ਉਸ ਤੋਂ ਬਾਅਦ ਫਿਰ ਉਹ ਨਵਾਂ ਸ਼ਹਿਰ ਨੂੰ ਰਵਾਨਾ ਹੋ ਜਾਣਗੇ। ਔਰ ਇਹ ਬੜੇ ਇਤਿਹਾਸਕ ਵੈਸੇ ਕਿ ਪਹਿਲੀ ਵਾਰੀ ਅਸੈਂਬਲੀ ਜਿਹੜੀ ਆ, ਹਾਂਜੀ, ਅਸੈਂਬਲੀ ਤੋਂ ਬਾਹਰ ਕਹਿੰਦਾ ਮਤਲਬ ਅਨੰਦਪੁਰ ਸਾਹਿਬ ਲੱਗ ਰਹੀ ਆ। ਹਾਂਜੀ। ਉਹਦਾ ਮਕਸਦ ਇਹੀ ਹੈ ਕਿ ਅਸੀਂ ਜਿਹੜਾ ਗੁਰੂ ਸਾਹਿਬਾਨਾਂ ਨੇ ਜੋ ਸ਼ਹਾਦਤ ਦਿੱਤੀ ਆ, ਹਾਂਜੀ, ਉਹ ਘਰ ਘਰ ਤੱਕ ਪਹੁੰਚ ਜਾਏ। ਠੀਕ। ਕਿਉਂਕਿ ਮੈਨੂੰ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਘਰ ਤੱਕ, ਕਿਉਂਕਿ ਅਦਰਵਾਈਜ਼ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ, ਔਰ ਕਹਿੰਦਾ ਮਤਲਬ ਜੇ ਕੋਈ ਬੰਦਾ ਚੀਫ ਜਸਟਿਸ ਦੇ ਉੱਤੇ ਇਸ ਕਰਕੇ ਜੁੱਤੀ ਨਾ ਸੁੱਟਦਾ ਕਿ ਉਹ ਦਲਿਤ ਆ। ਹਾਂਜੀ। ਮੈਂ ਸਮਝਦਾ ਕਿ ਇਹ ਚੀਜ਼ਾਂ ਜਿਹੜੀਆਂ, ਇਹ ਅਸੀਂ ਜਦੋਂ ਗੁਰੂਆਂ ਦਾ ਜਿਹੜਾ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਇਹ ਗੱਲਾਂ ਵੀ ਲੋਕਾਂ ਸਮਾਜ ਚੋਂ ਬਾਹਰ ਨਿਕਲਣਗੀਆਂ ਔਰ ਇਹ ਗੁਰੂ ਦਾ ਹੀ, ਸਭ ਦਾ ਹੀ ਸਾਡੇ ਤੇ ਇਹ ਉਹਨਾਂ ਦਾ ਉਪਕਾਰ ਵਾ, ਉਹਨਾਂ ਜਿੱਥੇ ਵੀ ਅੱਜ ਪਹੁੰਚੇ ਉਹਨਾਂ ਦੀ ਸੋਚ ਦੇ ਕਰਕੇ।
ਹਾਂਜੀ, ਗੁਰੂਆਂ ਨੇ ਵੀ ਸਾਨੂੰ ਏਕਤਾ ਦਾ ਸੰਦੇਸ਼, ਆਪਸੀ ਭਾਈਚਾਰਾ ਬਣਾ ਕੇ ਰੱਖਣ ਦਾ ਸੰਦੇਸ਼ ਦਿੱਤਾ ਹੈ ਜੀ।
ਦੇਖੋ, ਜਿਹੜੇ ਵੀ ਸਾਡੇ, ਅਸੀਂ ਭਾਗਾਂ ਵਾਲੇ ਆਂ ਦੁਆਬਾ, ਕਿਤੇ ਆਮ ਤੌਰ ਹਰ ਗੁਰੂ ਸਾਹਿਬਾਨ ਸਾਰੇ ਆਏ ਆ ਇੱਥੇ, ਤੇ ਉਹਨਾਂ ਦਾ ਸਾਨੂੰ ਤਾਂ ਦੇਖੋ ਜਿਹੜਾ ਉਹਨਾਂ ਨੇ ਆਸ਼ੀਰਵਾਦ ਦਿੱਤਾ ਆ, ਜਿੱਥੇ ਉਹ ਪਿਆਰ ਸਿਖਾਉਂਦੇ ਸੀ, ਰੱਬ ਨਾਲ ਜੁੜਨ ਦੀ ਗੱਲ ਕਰਦੇ ਸੀ, ਉੱਥੇ ਆਪਸੀ ਭਾਈਚਾਰਾ ਰੱਖਣ ਦੀ ਵੀ ਉਹਨਾਂ ਨੇ ਸਦਾ ਹੀ ਗੱਲ ਕੀਤੀ। ਨਹੀਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਕਿਉਂ ਕਿਸੇ ਦੇ ਧਰਮ ਲਈ ਸ਼ਹਾਦਤ ਦਿੰਦੇ ਨੇ? ਸੋ ਇਹਨਾਂ ਦੀ ਸ਼ਹਾਦਤ ਹੀ ਇਹ ਦੱਸਦੀ ਹੈ ਕਿ ਅਸੀਂ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਕਦਰ ਕਰੀਏ, ਉਹਨਾਂ ਨੂੰ ਪਿਆਰ ਕਰੀਏ, ਤਾਂ ਕਿ ਸਾਡਾ ਇਹ ਖਿੱਤਾ ਜਿਹੜਾ, ਸਾਡਾ ਇਹ ਦੇਸ਼ ਆ, ਸਾਡਾ ਸਾਰਾ ਹੀ ਸੰਸਾਰ ਸੁਖੀ ਵਸੇ।
Thank you ਜੀ।
ਹੋ ਗਈ ਜੀ, ਹੋ ਗਈ ਭਾਜੀ।
ਉਹਨਾਂ ਨੂੰ ਬੋਲਿਆ।
ਹਾਂਜੀ।